ਇਹ ਸਾਰੇ ਮੈਂਬਰ, ਕਮੇਟੀ ਮੈਂਬਰ ਨੇ ਗੁਰਦੁਆਰਾ ਸਾਹਿਬ ਦੀ। ਬਹੁਤ ਵਧੀਆ ਕਮੇਟੀ ਬਣੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇੱਕ ਦਿਨ ਵੀ ਨਾਲ ਯੂਥ ਹੈ, ਨਾਲ ਸਿਆਣੇ ਬਜ਼ੁਰਗ ਨੇ, ਬਹੁਤ ਵਧੀਆ ਕੰਮ ਚਲਾ ਰਹੇ ਨੇ। ਦਰਬਾਰ ਸਾਹਿਬ ਨੂੰ ਵੱਡਾ ਕਰਿਆ ਤੇ ਸੰਗਤ ਜ਼ਿਆਦਾ ਵਧਣ ਲੱਗ ਗਈ ਸਾਡੇ ਪਿੰਡ 'ਚ, ਇਕੱਠ ਜ਼ਿਆਦਾ ਹੁੰਦੇ ਨੇ। ਦਰਬਾਰ ਸਾਹਿਬ ਛੋਟਾ ਸੀ, ਵੱਡਾ ਬਣਾਇਆ ਗਾ ਆਕਾਰ। ਤੇ ਇਹ ਸਾਰੀ ਜਗ੍ਹਾ ਮੁੱਲ ਲੈ ਲਈ ਸੀ ਇਹਨਾਂ ਨੇ, ਇੰਨੀ ਜਗ੍ਹਾ ਬਹੁਤ ਖੁੱਲੀ ਜਗ੍ਹਾ ਬਣਾ ਲਈ ਤੇ ਪਿੰਡ ਦੀ ਚੀਜ਼ ਬਣ ਗਈ, ਗੁਰਦੁਆਰਾ ਸਾਹਿਬ ਦੀ ਚੀਜ਼ ਬਣ ਗਈ, ਸਾਰਾ ਪਿੰਡ ਵਰਤਦਾ। ਜਿੰਨੇ ਵੀ ਸਾਡੇ ਪਿੰਡ 'ਚ ਪਾਠ ਦੇ ਭੋਗਾਂ ਦੇ ਪ੍ਰੋਗਰਾਮ ਹੁੰਦੇ ਨੇ, ਮਰਗਤ ਦੇ ਜਾਂ ਕਿਸੇ ਨੇ ਕੋਈ ਹੋਰ ਪ੍ਰੋਗਰਾਮ ਕਰਨਾ ਧਾਰਮਿਕ, ਉਹ ਗੁਰਦੁਆਰਾ ਸਾਹਿਬ ਹੀ ਕਰਦਾ, ਵੱਡੇ ਲੈਵਲ ਤੇ ਜਿਹੜਾ ਕਰਦਾ ਗਾ। ਤੇ ਫਿਰ ਇੱਥੇ ਥਾਂ ਦੀ ਤੰਗੀ ਸੀ, ਹੁਣ ਬਹੁਤ ਖੁੱਲਾ ਹੋ ਗਿਆ ਥਾਂ, ਤਕਰੀਬਨ ਨੌ ਦਸ ਵਿਸਵੇ ਥਾਂ ਇਹ ਲੈ ਲਿਆ, ਬਹੁਤ ਖੁੱਲਾ ਬਣ ਗਿਆ ਇੱਥੋਂ ਜਗ੍ਹਾ। ਤੇ ਦਰਬਾਰ ਸਾਹਿਬ ਨੂੰ ਇੰਨਾ ਵਧਾ ਦਿੱਤਾ, ਕਈ ਸੌ ਸਕੁਅਰ ਫੁੱਟ ਮਗਰ ਵਧਾਤਾ ਤੇ ਤਕਰੀਬਨ ਚਾਰ ਪੰਜ ਸੌ ਬੰਦਾ ਵੱਧ ਬਹਿ ਜਾ ਕਰੂ ਦਰਬਾਰ ਸਾਹਿਬ 'ਚ। ਸੱਤ ਅੱਠ ਸੌ ਬੰਦੇ ਦੀ ਕਪੈਸਿਟੀ ਆਰਾਮ ਨਾਲ ਹੋ ਜੂਗੀ ਦਰਬਾਰ ਸਾਹਿਬ 'ਚ, ਬਹੁਤ ਵੱਡਾ ਬਣ ਜਾਣਾ। ਤੇ ਸੱਤ ਪੈ ਰਹੀ ਅੱਜ। ਇੱਧਰ ਕਮੇਟੀ ਖੜੀ ਹੈ ਸਾਡੀ ਸਾਰੀ, ਦਿਖਾਉਣਾ ਤੁਹਾਨੂੰ ਸਾਰਾ ਕੁਝ। ਵਾਹਿਗੁਰੂ ਕਿਰਪਾ ਰੱਖੇ, ਭਲੀ ਕਰੇ ਪ੍ਰਮਾਤਮਾ। ਕਿਵੇਂ ਤਾਰੇ, ਠੀਕ ਆ ਬਾਈ? ਤਾਰੇ ਹੋਰੀ ਡਿਊਟੀ ਹੈ ਜੀ ਲੰਗਰ ਪਾਣੀ ਤਿਆਰ ਕਰਨ ਤੇ। ਤੇ ਸੋਲਾਂ ਤਰੀਕ ਨੂੰ ਬਰਸੀ ਦੇ ਭੋਗ ਪੈਣੇ ਨੇ ਸਾਡੇ ਪਿੰਡ। ਜਿੱਥੇ ਵੀ ਤੁਸੀਂ ਆ ਸਕਦੇ ਹੋ, ਮੇਰੇ ਰਾਜੀਏ ਪਿੰਡ ਪਹੁੰਚੋ ਤੇ ਬਰਸੀ ਤੇ ਮੱਥਾ ਟੇਕੋ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡਾ ਇਕੱਠ ਹੁੰਦਾ ਭਾਰੀ। ਤੇ ਨਾਲੇ ਮੈਨੂੰ ਮਿਲ ਲਿਓ, ਜਿਹਨੇ ਆਉਣਾ ਦੂਰੋਂ ਨੇੜੇ, ਖੁੱਲਾ ਸੱਦਾ ਭਾਈ, ਜਰੂਰ ਪਹੁੰਚਿਓ। ਮੇਰੀ ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਤੇ ਜਰੂਰ ਸਾਡੇ ਰਾਜੀਆ ਪਿੰਡ ਸੋਲਾਂ ਫਰਵਰੀ ਨੂੰ ਬਰਸੀ ਦੇ ਭੋਗ ਨੇ, ਜਰੂਰ ਪਹੁੰਚੋ ਜੀ। ਇੱਧਰ ਬੈਠੀ ਹੈ ਕਮੇਟੀ ਵਾਲੀ ਸੰਗਤ ਸਾਰੀ। ਆਈਆਂ ਪ੍ਰਸਾਦਾ ਪਕਾ ਰਹੀਆਂ ਨੇ। ਤੁਹਾਨੂੰ ਜਿਹੜਾ ਦਰਬਾਰ ਸਾਹਿਬ ਬਣਾਇਆ ਹੋਇਆ ਸਾਡਾ ਇੱਧਰ, ਦੂਜੇ ਦਰਬਾਰ ਸਾਹਿਬ ਦਾ ਕੰਮ ਚੱਲਦਾ, ਉਹ ਵੀ ਦਿਖਾਉਣਾ ਮੈਂ। ਤੇ ਇੱਧਰ ਮਾਈਆਂ ਪ੍ਰਸਾਦਾ ਪਕਾ ਰਹੀਆਂ ਸਾਰੀਆਂ। ਤੇ ਇੱਧਰ ਲੰਗਰ ਸੇਵਾ ਹੋ ਰਹੀ ਹੈ ਨਾਲੇ, ਕਿਉਂ ਜਦੋਂ ਕੰਮ ਕਰਦੇ ਨੇ ਉੱਚੀ ਬੋਲਿਆ ਦਰਬਾਰ ਆ ਨਾਲ ਬੋਲਦਾ ਜੀ ਆਪਣਾ ਦਰਬਾਰ ਹੈਗਾ ਸਾਰਾ, ਤੇ ਲੰਗਰ ਹਾਲ ਨਾਲ ਬੋਲਦਾ ਜੀ ਸਾਰਾ। ਤੇ ਤੁਹਾਨੂੰ ਦਿਖਾਉਣਾ ਦਰਬਾਰ ਸਾਹਿਬ ਇੱਧਰ ਐ ਕਰਿਆ ਹੋਇਆ ਜੀ, ਉਧਰ ਨਾ ਕੰਮ ਚੱਲਣ ਕਰਕੇ ਤੇ ਇੱਥੇ ਸੈਟਿੰਗ ਕਰੀ ਹੈਗੀ, ਬਹੁਤ ਵਧੀਆ ਲੱਗਦਾ ਇੱਥੇ ਵੀ ਆਪਣਾ। ਦੇਖੋ, ਵਾਹਿਗੁਰੂ ਦੀ ਕਿਰਪਾ ਮਹਾਰਾਜ। ਮਾਈਆਂ ਬੈਠੇ ਨੇ ਇੱਥੇ।
ਰੱਬਾ ਤੇਰੇ ਦਰ ਤੇ ਕਹਿੰਦਾ ਹੈ। ਵਾਹਿਗੁਰੂ ਦੀ ਕਿਰਪਾ ਹੋਈ ਆ ਸਾਡੇ ਅੱਜ ਨਾ, ਪ੍ਰਮਾਤਮਾ ਦੀ ਕਿਰਪਾ ਨਾਲ ਦਰਬਾਰ ਸਾਹਿਬ ਦੀ ਸੱਤ ਪੈ ਰਹੀ ਹੈ। ਦਰਬਾਰ ਸਾਹਿਬ ਨੂੰ ਵੱਡਾ ਕਰਨ ਦਾ ਕੰਮ ਚੱਲ ਰਿਹਾ। ਤੁਹਾਨੂੰ ਸਾਰਾ ਮੈਂ ਚਾਰੇ ਪਾਸੇ ਵੀਡੀਓ ਕਵਰ ਕਰਕੇ ਦਿਖਾਊਂ। ਸਾਡੇ ਕਮੇਟੀ ਮੈਂਬਰ ਸਾਹਿਬ ਵੀ ਨੇ ਤੇ ਸੇਵਾਦਾਰ ਵੀ ਨੇ, ਚਾਚਾ ਸੇਵਾ ਸਿੰਘ ਜੀ। ਉਰੇ ਡਿਊਟੀ ਇਹਨਾਂ ਦੀ ਹੁਣ ਉਦੋਂ ਦੀ ਜਿੱਦਣ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਦਸ ਤਰੀਕ ਤੋਂ ਸੋਲਾਂ ਤਰੀਕ ਤੱਕ ਚੱਲਣਗੇ ਬਾਬਾ ਜੀ ਦੀ ਬਰਸੀ ਪਰਮਜੀਤ ਸਿੰਘ ਮਾਲਪੁਰ ਵਾਲਿਆਂ ਦੀ। ਤੇ ਉੱਪਰ ਸਾਡੇ ਮਿਸਤਰੀ ਬਾਈ ਸੁੱਬੇ ਨੂੰ ਵੀ ਆਪਣੇ ਨੂੰ ਜਾਣਦੇ ਹੋ। ਤੇ ਇੱਧਰ ਚਾਚਾ ਜੀ ਖੜੇ ਨੇ ਤੇ ਇੱਧਰ ਤੁਹਾਨੂੰ ਸਾਰੀ ਸੰਗਤ ਦਿਖਾਉਂਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਬਣ ਰਿਹਾ ਦਰਬਾਰ ਸਾਹਿਬ ਆਪਣਾ। ਤੇ ਇੱਧਰ ਕਾਲੂ ਹੋਰੀ ਖੜੇ ਨੇ। ਕਾਲੂ ਕਿਵੇਂ ਹੋ? ਠੀਕ ਹੋ? ਤੇ ਦਿਖਾਉਂਦੇ ਆ ਸਾਰਾ ਤੁਹਾਨੂੰ। ਸਤਰਾ ਪੈ ਗਈ ਚਾਚਾ ਜੀ, ਥੋੜੀ ਰਹਿ ਗਈ।
ਹਾਂ, ਇਧਰੋਂ ਤਾਂ ਪੈ ਗਈ।
ਠੀਕ ਹੈ।
ਬਹੁਤ ਵਧੀਆ।
ਤੇ ਤੇ ਫਿਰ ਇਹਦਾ ਤਾਂ ਇੱਥੋਂ ਵੀ ਉੱਪਰ ਆਈ ਚੱਕਿਆ ਜਾਊਗਾ।
ਇਹ ਆਏ ਜੀ, ਆਹ ਛੱਤ ਆ ਜਿਹੜੀ, ਆਹ ਕੌਲੇ ਤਾਂ ਆਪਾਂ ਢਾਹਾਂਗੇ ਢਾਹਾਂਗੇ ਇੱਧਰਲੇ ਦਾ।
ਮਾਸੀ ਦਾ ਮੁੰਡਾ ਆ ਗਿਆ ਇੱਧਰ। ਅੱਛਾ ਜੀ, ਠੀਕ ਹੈ।
ਉਹ ਵੀ ਢਹੂਗਾ, ਆਹ ਸਾਰਾ ਸਾਫ਼ ਹੋ ਜੂ। ਉਹ ਦੋਨੇ ਕੌਲੇ ਢ- ਢਹਿਣਗੇ ਜੀ, ਇੱਕ ਗਾਂ ਵਾਲੇ ਵੀ, ਪੱਥਰ ਵਾਲੇ ਵੀ।
ਇਹਦਾ ਠੀਕ ਹੈ।
ਇੱਕ ਇੱਕ ਰਹੂਗਾ ਜੀ ਉਰਲਾ ਬੀਮ ਵੀ ਇਹਨਾਂ ਦਾ।
ਦੇਖ ਲਓ ਜੀ ਮਿਸਤਰੀਆਂ ਦਾ ਹਨਾ, ਸਾਰਾ ਮਗਰੋਂ ਚੱਕ ਕੇ ਉਹ ਕਰੀ ਭੰਨ ਮਿਲਾ ਦੇਣਗੇ ਸਾਰੇ।
ਉਹ ਜਿਹੜਾ ਉੱਪਰਲਾ ਜੀ ਆਪਣਾ, ਜਿਹੜਾ ਉੱਪਰਲਾ ਗਾ ਜੀ, ਹਾਂ, ਉਹ ਆਪਾਂ ਨੇ ਲਿਫਟ ਦੀ ਥਾਈ ਆਈ ਨੇ, ਆਈ ਆਊ ਜੀ।
ਗੁੰਮਟ ਆ ਜਾਊਗਾ ਇਹ ਹੀ ਮਗਰ। ਧੰਨਵਾਦ ਵਾਹਿਗੁਰੂ।
ਹਾਂ, ਉਹ ਵੀ ਅੱਗੇ ਕਮੇਟੀਆਂ ਨੂੰ ਪਤਾ ਵੀ ਕਿੰਨੇ ਰੁਪਏ ਖਰਚਾ ਕਰਿਆ ਵੀਰਾਂ ਦਾ ਹਨਾ।
ਕਿਵੇਂ ਬਈ ਜੱਗੀ?
ਹਾਂਜੀ, ਹਾਂ, ਬਹੁਤ ਸੋਹਣਾ ਹੋ ਰਿਹਾ ਜੀ ਹਨਾ, ਕਿਰਪਾ ਹੋ ਗਈ ਮਹਾਰਾਜ ਦੀ।
ਇਹ ਨੇ ਸਿੰਘ। ਹਾਂ, ਕਿਰਪਾ ਮਹਾਰਾਜ ਦੀ।
ਹਾਂ, ਇਹ ਤਾਂ ਨਹੀਂ ਬਸ ਜੀ ਤਾਂ ਦੁਨੀਆ ਹੋਰ ਵੀ ਹੈ ਜੀ, ਦੇਖ ਨਾ ਤੁਸੀਂ ਦੇਖ ਲਓ ਕਿੰਨੇ ਕੈਸੇ ਬੰਦੇ।
ਚੰਗੇ ਪਾਸੇ ਮੱਤ ਲੱਗੀ ਹੈ ਮਾੜੀ ਮੋਟੀ ਜਿਹੜੀ। ਹਾਂ ਹਾਂ, ਇਹ ਬਸ ਜੀ ਕਰਮ ਵਾਲਿਆਂ ਨੂੰ ਮਿਲਦੀ ਹੈ ਇਹ।
ਹਾਂ, ਇੱਥੇ ਦਿਹਾੜੀ ਵੀ ਕਰਦੇ ਸੀ, ਮੈਂ ਕਿਹਾ ਮੈਂ ਨਾ ਦਿਹਾੜੀ ਕਰਾਂ ਅੱਜ।
ਹੂੰ ਪੈ ਰਹੀ ਹੈ ਦਰਬਾਰ ਸਾਹਿਬ ਦੀ ਸੱਤ ਜੀ।
ਫਿਰ ਅੱਗੇ ਮੈਂ ਹੁਣ ਕੀ ਗੱਲਬਾਤ ਹੋਈ।